ਮੈਂ ਕਿਸਾਨਾਂ ਬਾਰੇ, ਜਿਹੜੇ ਕਿਸਾਨ ਯੂਨੀਅਨ ਦੇ ਪ੍ਰਧਾਨ ਉਹਨਾਂ ਬਾਰੇ, ਕਾਂਗਰਸ ਬਾਰੇ ਤੇ ਅਕਾਲੀ ਦਲ ਬਾਰੇ ਕਹਿਣਾ ਚਾਹੁੰਦਾ। ਸਾਡੇ ਤਰਨਤਾਰਨ ਦੇ ਲੋਕਾਂ ਨੂੰ, ਉਸ ਹਲਕੇ ਦੇ ਲੋਕਾਂ ਨੂੰ ਆਹਨਾ ਜਾਗ ਪੋ। ਲੋ ਚੱਲੇ ਫਾਰਮੈਲਟੀਆਂ ਪੂਰੀਆਂ ਕਰਦੀਆਂ, ਕਦੀ ਰਾਜੇਵਾਲ ਫਾਰਮੈਲਟੀ ਪੂਰੀ ਕਰ ਲਈ, ਕਦੀ ਖੁੰਡੇ ਵਾਲੇ ਨੇ ਕਰ ਲਈ ਤੇ ਕਦੀ ਦੂਜੇ ਨੇ। ਸਾਡੇ ਪੱਲੇ ਕੀ ਰਹਿਣ ਤਾ? ਪਹਿਲਾਂ ਇਹ ਆਂਹਦੇ ਸੀ ਪਹਿਲਾਂ ਆਂਹਦੇ ਸੀ ਅਸੀਂ ਚੰਡੀਗੜ੍ਹ ਘੇਰਨਾ, ਉੱਥੋਂ ਭੱਜ ਗਏ। ਮੁੜ ਕੇ ਆਂਹਦੇ ਦਿੱਲੀ ਜਾਣਾ, ਉੱਥੋਂ ਭੱਜ ਗਏ, ਉਹ ਬਹਿ ਗਏ। ਹੁਣ ਫਾਰਮੈਲਟੀ ਪੂਰੀ ਕਰਨ ਡਏ ਨੇ ਆ ਲੈਂਡ ਪਾਲਿਸੀ ਦਾ ਬਹਾਨਾ ਬਣਾ ਕੇ। ਕਦੀ ਜਲੰਧਰ ਇਕੱਠੇ ਹੋ ਗਏ, ਕਦੀ ਚੰਡੀਗੜ੍ਹ ਇਕੱਠੇ ਹੋ ਗਏ, ਉੱਥੇ ਧਾਰਾਂ ਫੜਨ ਜਾਂਦੇ ਨੇ। ਜਿੱਥੇ ਜਾਣਾ ਹੈ ਤਰਨਤਾਰਨ ਇਲੈਕਸ਼ਨ ਦੇ ਵਿੱਚ ਪਿੰਡਾਂ 'ਚ ਕਿਉਂ ਨਹੀਂ ਜਾਂਦੇਗੇ? ਨਾ ਇਹ ਕਾਂਗਰਸੀ ਜਾਂਦੇ ਪਏ, ਨਾ ਇਹ ਅਕਾਲੀ ਦਲ ਵਾਲੇ ਜਾਂਦੇ ਪਏ। ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਇਹਨਾਂ ਦੇ ਕਿਸੇ ਰੈਲੀ 'ਚ ਜਾਓ ਨਾ, ਨਾ ਕਾਂਗਰਸੀਆਂ ਦੇ, ਨਾ ਆਮ ਪਾਰਟੀ ਵਾਲਿਆਂ ਦੇ। ਇਹ ਸਿਰਫ ਜਾਓ ਤੇ ਉੱਥੇ ਤਰਨਤਾਰਨ ਹਲਕੇ 'ਚ ਜਾਓ। ਕਰ ਲਿਆ ਉਦੋਂ ਦਾ ਤਿੰਨਾਂ ਸਾਲਾਂ 'ਚ। ਹੁਣ ਮੌਕਾ ਇਹਨਾਂ ਪਹਿਲਾਂ ਗਿੱਦੜਬਾਹਾ ਵਾਲਾ ਇਲੈਕਸ਼ਨ ਟਪਾ ਲਿਆ, ਪਹਿਲਾਂ ਹੈਗਾ ਸੀ ਉਹ ਜਲੰਧਰ ਵਾਲਾ, ਉਦੋਂ ਟਪਾ ਲਿਆ ਇਹਨਾਂ, ਉਦੋਂ ਨਹੀਂ ਬੋਲੇ, ਪਾਸੇ ਭੱਜੇ ਫਿਰਦੇ ਰਹੇ, ਪਰ ਜਿੱਥੇ ਇਹਨਾਂ ਜਾਣਾ ਉੱਥੇ ਨਹੀਂ ਗਏ। ਮੁੜ ਕੇ ਗਿੱਦੜਬਾਹਾ ਇਲੈਕਸ਼ਨ ਆ ਗਿਆ, ਇਹ ਵੀ ਉਹਨਾਂ ਪਾਸੇ ਟਪਾਤਾ, ਕਿੰਨੇ ਕੁ ਘੇਰੇ ਆ ਗਿੱਦੜਬਾਹਾ। ਫਿਰ ਲੁਧਿਆਣੇ ਵਾਲਾ ਇਲੈਕਸ਼ਨ ਵੀ ਟਪਾਤਾ, ਹੁਣ ਆ ਚੌਥਾ ਇਲੈਕਸ਼ਨ ਆ ਗਿਆ ਜੀ। ਇਹ ਫਿਰ ਬਹਾਨੇਬਾਜ਼ੀਆਂ ਬਣਾ ਕੇ ਕਿਸਾਨ ਯੂਨੀਅਨ ਦੇ ਲੀਡਰ ਬੇਵਕੂਫ ਬਣਾ ਕੇ, ਕੋਈ ਤੇ ਆਂਹਦਾ ਚੰਡੀਗੜ੍ਹ ਨੂੰ ਚੱਲੀਏ, ਕੋਈ ਆਂਹਦਾ ਭਗਵੰਤ ਮਾਨ ਦੇ ਘਰ ਨੂੰ ਚੱਲੀਏ, ਉੱਥੇ ਥਣ ਫੜਨ ਜਾਣਾ ਕਿਸੇ ਦਾ ਭਗਵੰਤ ਮਾਨ ਦਾ? ਜਿੱਥੇ ਜਾਣਾ ਤਰਨਤਾਰਨ ਹਲਕੇ 'ਚ ਜਾਣ, ਉੱਥੇ ਆਪਦੇ ਪੰਜ ਪੰਜ ਬੰਦੇ ਹਰੇਕ ਪਿੰਡ ਦੇ ਵਿੱਚ ਪਾਉਣ ਵੀ ਇਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ। ਮੈਂ ਕਿਸੇ ਪਾਰਟੀ ਦਾ ਸਪੋਰਟਰ ਨਹੀਂ ਹੈਗਾ, ਮੈਂ ਆਹਨਾ ਨੋਟਾਂ ਨੂੰ ਪਾਓ, ਜੇ ਇਹਨਾਂ ਨੂੰ ਨਹੀਂ ਪਾਉਣ ਦੇਣੀਆਂ ਕਿਸਾਨਾਂ ਨੂੰ ਆਹਨਾ ਨੋਟਾਂ ਨੂੰ ਪਾਉਣ, ਫਿਰ ਇਹਨਾਂ ਹਿੱਲਣਾ ਭਗਵੰਤ ਮਾਨ ਦੀ ਸਰਕਾਰ ਨੇ, ਉੱਦਾਂ ਨਹੀਂ ਹਿੱਲਣਾ। ਜੇ ਤਰਨਤਾਰਨ ਵਾਲਾ ਇਲੈਕਸ਼ਨ ਜਿੱਤ ਗਈ ਆਮ ਪਾਰਟੀ, ਸਾਰਿਆਂ ਆਪਣੇ ਜ਼ਿਮੀਂਦਾਰਾਂ ਦੇ, ਆਪਣੇ ਜਿਹੜੇ ਆਂਹਦੇ ਅਸੀਂ ਪੰਜਾਬ ਦਾ ਕੋਈ ਭਲਾ ਕਰਾਂਗੇ, ਉਹਨਾਂ ਦੇ ਮੂੰਹ ਤੇ ਚਪੇੜ ਵੱਜੇਗੀ ਜੇ ਤਰਨਤਾਰਨ ਵਾਲਾ ਇਲੈਕਸ਼ਨ ਜਿੱਤ ਗਿਆ ਆਮ ਪਾਰਟੀ ਦਾ। ਹੁਣ ਮੌਕਾ ਹੈਗਾ ਏ, ਪੰਜਾਬ ਵਾਲਿਓ ਸੰਭਾਲ ਲਓ। ਉੱਦਾਂ ਕੇਜਰੀਵਾਲ ਨੇ, ਭਗਵੰਤ ਮਾਨ ਨੇ ਕੋਈ ਨਹੀਂ ਤੁਹਾਡੀ ਸੁਣਨੀ। ਮੇਨ ਮੁੱਦੇ ਤੇ ਆਓ, ਤਰਨਤਾਰਨ ਹਲਕਾ ਘੇਰੋ, ਹੋਰ ਛੱਡੋ ਸਾਰਾ ਪੰਜਾਬ, ਬਾਅਦ ਚ ਪੰਜਾਬ ਇੱਥੇ ਹੀ ਰਹਿਣਾ। ਇਲੈਕਸ਼ਨ ਟੱਪ ਗਿਆ, ਪੰਜਾਬ ਫਿਰ ਘੇਰ ਲਾਂਗੇ। ਭਗਵੰਤ ਮਾਨ ਦਾ ਘਰ ਵੀ ਉੱਥੇ ਰਹਿਣਾ, ਕੇਜਰੀਵਾਲ ਨੇ ਵੀ ਚੰਡੀਗੜ੍ਹ ਵਾਲਾ ਆਉਣਾ, ਉਦੋਂ ਘੇਰ ਲਾਂਗੇ ਉਹਨਾਂ ਨੂੰ ਬਾਅਦ ਚ। ਜਿਹੜਾ ਮੇਨ ਮੁੱਦਾ ਤਰ ਤਰਨਤਾਰਨ ਦਾ ਹਲਕੇ ਦਾ ਹੋਣਾ ਚਾਹੀਦਾ ਆਪਾਂ ਨੂੰ ਇਲੈਕਸ਼ਨ ਦਾ, ਉਹ ਤਾਂ ਮੁੱਦਾ ਆਉਂਦੇ ਨਹੀਂ ਪਏ। ਜਾਣ ਕੇ ਲੋਕਾਂ ਨੂੰ ਬੇਵਕੂਫ ਬਣਾ ਕੇ ਕੋਈ ਕਿਤੇ ਧਰਨਾ ਲਾਈ ਜਾਂਦਾ, ਕੋਈ ਕਿਤੇ ਲਾਈ ਜਾਂਦਾ, ਕੀ ਫਾਇਦਾ? ਇਹ ਰਲੇ ਹੋਏ ਨੇ, ਕਈ ਕਿਸਾਨ ਯੂਨੀਅਨ ਵਾਲੇ ਵਿੱਚ ਰਲੇ ਨੇ ਸਰਕਾਰ ਦੇ ਨਾਲ, ਉਹ ਫਾਰਮੈਲਟੀਆਂ ਪੂਰੀਆਂ ਕਰਦੇ ਪਏ ਆ, ਸਹੀ ਪਾਸੇ ਮਰਦੇ ਹੀ ਨਹੀਂ ਪਏਗੇ। ਉਹਨਾਂ ਨਹੀਂ ਸੁਖਬੀਰ ਬਾਦਲ ਨੂੰ, ਉਹ ਵੀ ਆਪਦੀਆਂ ਵੋਟਾਂ ਬਣਾਉਂਦੇ। ਮੈਂ ਸਿੱਧਾ ਆਹਨਾ, ਕਾਂਗਰਸੀ ਵੀ ਅੱਜ ਲਾਉਣਗੇ ਉਹ ਵੀ ਫਾਰਮੈਲਟੀਆਂ। ਜਿੱਥੇ ਜਾਣਾ ਇਹਨਾਂ ਤਰਨਤਾਰਨ ਹਲਕਾ ਘੇਰਨਾ, ਮੈਂ ਤਾਂ ਨਾ ਸਾਰੇ ਹੀ ਘੇਰਨ ਉੱਥੇ। ਤੇ ਜੀ ਡੇਢ ਲੱਖ ਕਰੋੜ ਕੈਪਟਨ ਅਮਰਿੰਦਰ ਸਿੰਘ ਚੱਕ ਕੇ ਖਾ ਗਿਆ, ਭਗਵੰਤ ਮਾਨ ਨੇ ਲਿਆ ਹਿਸਾਬ ਉਹਨਾਂ ਤੋਂ। ਹੁਣ ਇਹ ਢਾਈ ਲੱਖ ਕਰੋੜ ਇਹ ਚੱਕ ਕੇ ਖਾ ਚੱਲੇ, ਕੌਣ ਲਏਗਾ ਹਿਸਾਬ? ਅਸੀਂ ਸੋਮਵਾਰ ਅਸੀਂ ਰਜਿਸਟਰੀਆਂ ਕਰਾਉਣੀਆਂ, ਅਸੀਂ ਉੱਠਾਂਗੇ, ਮੀਡੀਆ ਵਾਲੇ ਦੋ ਚਾਰ ਮੇਰੇ ਭਰਾ ਨਾਲ ਮੇਰੇ ਨੇ, ਅਸੀਂ ਗਵਰਨਰ ਸਾਹਿਬ ਨੂੰ ਵੀ ਘੱਲਾਂਗੇ, ਅਸੀਂ ਸੁਪਰੀਮ ਕੋਰਟ ਨੂੰ ਵੀ ਘੱਲਾਂਗੇ, ਅਸੀਂ ਹਾਈ ਕੋਰਟ ਨੂੰ ਵੀ ਘੱਲਾਂਗੇ, ਮੋਦੀ ਸ਼ਾਹ ਸਾਹਿਬ ਨੂੰ ਵੀ ਘੱਲਾਂਗੇ ਤੇ ਅਮਿਤ ਸ਼ਾਹ ਨੂੰ ਵੀ ਘੱਲਾਂਗੇ। ਖਾ ਚੱਲੇ ਸਾਰੇ ਪੰਜਾਬ ਨੂੰ ਲੀਡਰ, ਸਾਨੂੰ ਕੌਣ ਬਚਾਏਗਾ ਜੀ? ਦੇ ਮੁੱਦੇ ਤੇ ਮੈਂ ਆ ਜਾਣਾ ਜੀ। ਪਿੰਡਾਂ ਵਾਲੇ ਆਂਦੇ ਸਾਡੇ ਕੋਲ ਆਓ, ਅਸੀਂ ਬੰਦੇ ਦੱਸਦੇ ਆਂ, ਪਰ ਉੱਥੇ ਪੁਲਿਸ ਵਾਲੇ ਜਾਂਦੇ ਹੀ ਨਹੀਂ ਕਿਤੇ। ਉਹ ਜਿਹੜੇ ਪੀਣ ਵਾਲਿਆਂ ਬੰਦਿਆਂ ਨੂੰ ਫੜ ਕੇ ਥਾਣੇ ਸੱਦਣ ਇੱਕਰੀ, ਉਹਨਾਂ ਨੂੰ ਆਖ ਲਿਆਓ ਬਈ ਕਿੱਥੋਂ ਪੀਂਦੇ ਜੋ, ਆਪਣੇ ਆਪ ਬੰਦੇ ਫੜੇ ਜਾਣਗੇ। ਅੱਜ ਤੱਕ ਇੱਕ ਵਾਰੀ ਵੀ ਨੀ ਉਹਨਾਂ ਐਵੇਂ ਕੀਤਾਗਾ। ਵਿਰਲੇ ਵਿਰਲੇ ਫੜ ਲੈਂਦੇ ਆਪ ਦਾ ਧੰਦਾ ਬਣਾਉਣ ਵਾਸਤੇ ਜੀ। ਮੁਲਾਜ਼ਮ ਵੀ ਫਾਰਮੈਲਟੀਆਂ ਪੂਰੀਆਂ ਕਰਦੇ, ਉਹ ਸਹੀ, ਉਹ ਵੀ ਕਾਨੂੰਨੀ ਕਾਰਵਾਈ ਨਹੀਂ ਕਰਦੇ ਪਏ। ਪਿੰਡਾਂ ਦੇ ਵਿੱਚ ਜਿਹੜੇ ਮੇਨ ਜ਼ਿਆਦਾ ਪੀਂਦੇ ਬੰਦੇ, ਪੁਰਾਣਾ ਪੀਂਦੇ, ਉਹਨਾਂ ਨੂੰ ਥਾਣੇ ਸੱਦਿਆ ਜਾਵੇ, ਪੰਚਾਇਤ ਦੇ ਵਿੱਚ ਬਹਾਇਆ ਜਾਵੇ, ਉਹਨਾਂ ਤੋਂ ਪੁੱਛਿਆ ਜਾਵੇ ਵੀ ਲਿਆਉਂਦੇ ਕਿੱਥੋਂ ਜੋ। ਸਵੇਰੇ ਬੰਦੇ ਫੜੀ ਜਾਣਗੇ। ਜਦੋਂ ਇੰਨਾ ਚਿਰ ਨਹੀਂ ਕਰਦੇ, ਓਨਾ ਚਿਰ ਕੁਝ ਵੀ ਨਹੀਂ ਹੋਣਾ ਜੀ, ਫਾਰਮੈਲਟੀਆਂ ਨੇ।